Pstet 2025 ਨੂੰ ਟਾਰਗੇਟ ਕਰਦੇ ਹੋਏ ਉਡਾਨ ਇੰਸਟੀਚਿਊਟ ਬਠਿੰਡਾ ਨਵੇਂ ਬੈਚਸ ਲੈ ਕੇ ਆ ਰਿਹਾ ਹੈ। ਬੇਸ਼ੱਕ ਤੁਸੀਂ Pstet SST combination ਵਾਲੇ ਬੱਚੇ ਹੋ, ਬੇਸ਼ੱਕ ਮੈਥ ਸਾਇੰਸ ਤੇ ਬੇਸ਼ੱਕ ਤੁਹਾਡਾ ਕੰਬੀਨੇਸ਼ਨ Pstet paper 1 ETT ਵਾਲਾ ਆ, ਤਾਂ ਤੁਸੀਂ ਸਾਡੇ ਨਾਲ ਜੁੜ ਸਕਦੇ ਹੋ ਨਵੇਂ ਬੈਚਸ ਦੇ ਵਿੱਚ। ਡੇਟ ਯਾਦ ਰੱਖਣਾ, 12 ਮਈ, ਦਿਨ ਸੋਮਵਾਰ ਤੋਂ। ਉਹਦੇ ਲਈ ਤੁਹਾਨੂੰ ਆਫਲਾਈਨ ਪਲੱਸ ਆਨਲਾਈਨ ਦੋਵੇਂ ਹੀ ਮੋਡ ਦੇ ਵਿੱਚ ਬੈਚ ਪ੍ਰੋਵਾਈਡ ਹੋਣਗੇ। ਜੇਕਰ ਤੁਸੀਂ ਘਰੇ ਬੈਠੇ ਤਿਆਰੀ ਕਰਨਾ ਚਾਹੁੰਦੇ ਹੋ, ਤਾਂ ਤੁਸੀਂ ਸਾਡੀ ਉਡਾਨ ਇੰਸਟੀਚਿਊਟ ਬਠਿੰਡਾ ਦੀ ਐਪ ਡਾਊਨਲੋਡ ਕਰਕੇ ਉਸ ਦੇ ਉੱਪਰ ਵੀ ਆਪਣੇ ਬੈਚਸ ਦੇ ਵਿੱਚ ਐਨਰੋਲ ਕਰ ਸਕਦੇ ਹੋ। ਔਰ ਜੇ ਤੁਸੀਂ ਆਫਲਾਈਨ ਆਣਾ ਚਾਹੁੰਦੇ ਹੋ, ਤਾਂ 2 ਦਿਨ ਡੈਮੋ ਕਲਾਸਿਸ ਤੁਹਾਨੂੰ ਬਿਲਕੁਲ ਫ੍ਰੀ ਆਫ ਕਾਸਟ ਦਿੱਤੀਆਂ ਜਾਣਗੀਆਂ। ਜੇ ਤੁਸੀਂ ਪੜ੍ਹਨਾ ਚਾਹੁੰਦੇ ਹੋ ਤੇ ਆਪਣਾ ਸੁਪਨਾ ਪੂਰਾ ਕਰਨਾ ਚਾਹੁੰਦੇ ਹੋ, ਤਾਂ ਜੁੜੋ ਉਡਾਨ ਦੇ ਨਾਲ, ਕਿਉਂਕਿ ਉਡਾਨ ਇੰਸਟੀਚਿਊਟ ਬਠਿੰਡਾ ਪਿਛਲੇ ਲੰਬੇ ਸਮੇਂ ਤੋਂ ਬਿਹਤਰੀਨ ਨਤੀਜੇ ਦੇ ਰਿਹਾ ਹੈ, ਈਵਨ ਕਿ ਪੰਜਾਬ ਦੇ ਸਭ ਤੋਂ ਅੱਛੇ ਨਤੀਜੇ ਦੇ ਰਿਹਾ ਹੈ। ਇਸ ਬੈਚ ਦੇ ਵਿੱਚ ਤੁਹਾਨੂੰ ਹਾਰਡ ਕਾਪੀ ਨੋਟਸ ਤੁਹਾਡਾ ਸਮੇਂ ਦੀ ਬਚਤ ਦੇ ਲਈ ਘਰੇ ਭੇਜੇ ਜਾਣਗੇ। ਆਪਣੀਆਂ ਕਲਾਸਿਸ ਦੇ ਵਿੱਚ ਕੰਪਲੀਟ ਸਿਲੇਬਸ ਹੋਵੇਗਾ, ਚੈਪਟਰ ਵਾਈਜ਼ MCQs ਹੋਣਗੇ, ਡਾਊਟ ਸੈਸ਼ਨਸ ਹੋਣਗੇ, ਹਰ ਵੀਕਐਂਡ ਤੇ ਟੈਸਟ ਹੋਣਗੇ। ਜੀ ਹਾਂ, ਇੰਨੀਆਂ ਸਾਰੀਆਂ ਚੀਜ਼ਾਂ ਇੱਕੋ ਇੱਕ ਇੰਸਟੀਚਿਊਟ ਪ੍ਰੋਵਾਈਡ ਕਰ ਰਿਹਾ ਹੈ ਤੇ ਉਹ ਹੈ ਉਡਾਨ ਇੰਸਟੀਚਿਊਟ ਬਠਿੰਡਾ। ਜ਼ਿਆਦਾ ਜਾਣਕਾਰੀ ਦੇ ਲਈ ਨੀਚੇ ਦਿੱਤੇ ਨੰਬਰ ਤੇ ਕਾਲ ਕਰਕੇ ਤੁਸੀਂ ਸਾਡੇ ਨਾਲ ਜੁੜ ਸਕਦੇ ਹੋ। ਤਾਂ ਮਿਲਦੇ ਹਾਂ ਆਪਣੀਆਂ ਕਲਾਸਿਸ ਦੇ ਵਿੱਚ। ਧੰਨਵਾਦ।